ਭਾਰਤੀ ਪ੍ਰਤੀਭੂਤੀਆਂ ਤੇ ਐਕਸਚੇਂਜ ਬੋਰਡ ਨੇ Mutual Fund ਨਿਵੇਸ਼ਕਾਂ ਨੂੰ ਮਹੱਤਵਪੂਰਨ ਰਾਹਤ ਦਿੱਤੀ ਹੈ। ਨਵੇਂ ਨਿਯਮਾਂ ਦੇ ਤਹਿਤ Mutual Fund ਯੂਨਿਟਾਂ ਨੂੰ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਵਿੱਚ ਟ੍ਰਾਂਸਫਰ ਕਰਨ ਲਈ ਹੁਣ ਡੀਮੈਟ ਖਾਤੇ ਦੀ ਜ਼ਰੂਰਤ ਨੂੰ ਹਟਾ ਦਿੱਤਾ ਗਿਆ ਹੈ। ਇਹ ਬਦਲਾਵ ਜੋ ਹੈ ਲੱਖਾਂ ਨਿਵੇਸ਼ਕਾਂ ਲਈ ਮਹੱਤਵਪੂਰਨ ਸਹੂਲਤ ਲਿਆਏਗਾ, ਜੋ ਆਪਣੀ Mutual Fund ਹੋਲਡਿੰਗਜ਼ ਨੂੰ ਸਟੇਟਮੈਂਟ ਆਫ ਅਕਾਊਂਟ ਯਾਨੀ ਕਿ ਗੈਰ ਡੀਮੈਟ ਮੋਡ ਵਿੱਚ ਰੱਖਦੇ ਨੇ। ਸੇਬੀ ਦੇ ਇਸ ਕਦਮ ਨੂੰ ਨਿਵੇਸ਼ਕਾਂ ਲਈ ਪ੍ਰਕਿਰਿਆ ਨੂੰ ਸਰਲ ਬਣਾਉਣ ਤੇ ਪਾਰਦਰਸ਼ੀ ਬਣਾਉਣ ਵਾਲੇ ਇੱਕ ਮਹੱਤਵਪੂਰਨ ਸੁਧਾਰ ਮੰਨਿਆ ਜਾ ਰਿਹਾ ਹੈ। ਇਸ ਫੈਸਲੇ ਨਾਲ ਨਿਵੇਸ਼ਕਾਂ ਲਈ ਪਰਿਵਾਰਕ ਮੈਂਬਰਾਂ ਨੂੰ ਯੂਨਿਟਾਂ ਦਾ ਤੋਹਫਾ ਦੇਣਾ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦਾ ਨਾਮ ਜੋੜਨਾ ਜਾਂ ਫਿਰ ਕਾਨੂੰਨੀ ਉੱਤਰਾਧਿਕਾਰੀ ਨਾਲ ਸੰਬੰਧਿਤ ਮਾਮਲਿਆਂ ਨੂੰ ਹੱਲ ਕਰਨਾ ਬਹੁਤ ਸੌਖਾ ਹੋ ਜਾਵੇਗਾ। ਪਹਿਲਾਂ ਇਹ ਪ੍ਰਕਿਰਿਆ ਸਿਰਫ ਡੀਮੈਟ ਖਾਤਿਆਂ ਵਾਲੇ ਨਿਵੇਸ਼ਕਾਂ ਲਈ ਸੰਭਵ ਸੀ, ਜਿਸ ਨਾਲ ਵੱਡੀ ਗਿਣਤੀ ਦੇ ਵਿੱਚ ਗੈਰ ਡੀਮੈਟ ਨਿਵੇਸ਼ਕਾਂ ਨੂੰ ਅਸੁਵਿਧਾ ਹੁੰਦੀ ਸੀ। ਸੇਬੀ ਦਾ ਕਹਿਣਾ ਹੈ ਕਿ ਇਹ ਬਦਲਾਵ ਜੋ ਹੈ ਨਿਵੇਸ਼ਕਾਂ ਦੀਆਂ ਅਸਲ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਗਿਆ ਹੈ, ਤਾਂ ਜੋ ਪਰਿਵਾਰਕ ਵਿੱਤੀ ਯੋਜਨਾਬੰਦੀ ਦੇ ਅਨੁਸਾਰ ਨਿਵੇਸ਼ਕਾਂ ਨੂੰ ਆਸਾਨੀ ਨਾਲ ਟ੍ਰਾਂਸਫਰ ਕੀਤਾ ਜਾ ਸਕੇ। ਨਵਾਂ ਨਿਯਮ ਜ਼ਿਆਦਾਤਰ Mutual Fund ਸਕੀਮਾਂ ਤੇ ਲਾਗੂ ਹੋਵੇਗਾ ਤੇ ਪਹਿਲਾਂ ਇਹ ਨਿਯਮ ਜੋ ਹੈ ਐਕਸਚੇਂਜ ਟ੍ਰੇਡਡ ਫੰਡਾਂ ਤੇ ਲਾਗੂ ਨਹੀਂ ਹੋਵੇਗਾ, ਕਿਉਂਕਿ ਉਹਨਾਂ ਦਾ ਵਪਾਰ ਅਤੇ ਵਪਾਰ ਸਟਾਕ ਜੋ ਹੈ ਐਕਸਚੇਂਜਾਂ ਰਾਹੀਂ ਹੁੰਦਾ ਹੈ। ਦੂਜਾ, ਇਹ ਸਹੂਲਤ ਜੋ ਹੈ ਬੱਚਿਆਂ ਦੇ ਫੰਡਾਂ ਜਾਂ ਰਿਟਾਇਰਮੈਂਟ ਫੰਡਾਂ ਵਰਗੀਆਂ ਹਲਮੁਖੀ ਯੋਜਨਾਵਾਂ ਲਈ ਵੀ ਉਪਲਬਧ ਨਹੀਂ ਹੋਵੇਗੀ, ਕਿਉਂਕਿ ਇਹਨਾਂ ਸਕੀਮਾਂ ਵਿੱਚ ਲੌਕ ਇਨ ਪੀਰੀਅਡ ਅਤੇ ਉਮਰ ਆਧਾਰਿਤ ਸ਼ਰਤਾਂ ਹਨ। ਸਟੇਟਮੈਂਟ ਆਫ ਅਕਾਊਂਟ ਮੋਡ ਵਿੱਚ ਯੂਨਿਟ ਰੱਖਣ ਵਾਲੇ ਸਾਰੇ ਨਿਵਾਸੀ ਤੇ ਗੈਰ ਨਿਵਾਸੀ ਭਾਰਤੀ ਇਸ ਸਹੂਲਤ ਦਾ ਲਾਭ ਉਠਾ ਸਕਣਗੇ। ਹਾਲਾਂਕਿ ਨਾਬਾਲਗ ਦੇ ਫੋਲੀਓ ਤੋਂ ਯੂਨਿਟਾਂ ਨੂੰ ਟ੍ਰਾਂਸਫਰ ਕਰਨ ਦੀ ਇਜਾਜ਼ਤ ਜੋ ਹੈ ਨਹੀਂ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਨਿਯਮਾਂ ਦੇ ਤਹਿਤ ਇੱਕ ਨਿਵਾਸੀ ਭਾਰਤ ਤੋਂ ਇੱਕ ਐਨ ਆਰ ਆਈ ਨੂੰ ਯੂਨਿਟ ਟ੍ਰਾਂਸਫਰ ਕਰਨ ਤੇ ਵੀ ਪਾਬੰਦੀ ਰਹੇਗੀ। ਐਸ ਈ ਬੀ ਆਈ ਨੇ ਇਸ ਪ੍ਰਕਿਰਿਆ ਨੂੰ ਇਸ ਜੋ ਹੈ ਪੂਰੀ ਪ੍ਰਕਿਰਿਆ ਨੂੰ ਡਿਜੀਟਲ ਅਤੇ ਸੁਰੱਖਿਅਤ ਬਣਾ ਦਿੱਤਾ ਹੈ ਤੇ ਨਿਵੇਸ਼ਕਾਂ ਨੂੰ ਹੁਣ ਟ੍ਰਾਂਸਫਰ ਯੂਨਿਟਾਂ ਲਈ ਯਾਤਰਾ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਉਹ ਇਹ ਆਪਣੇ ਘਰ ਤੋਂ ਰਜਿਸਟਰਾਰਾਂ ਤੇ ਟ੍ਰਾਂਸਫਰ ਏਜੰਟਾਂ ਦੀਆਂ ਵੈਬਸਾਈਟਾਂ ਜਿਵੇਂ ਕਿ C A M S ਤੇ ਜਾਂ ਫਿਰ ਐਮ ਐਫ ਸੈਂਟਰਲ ਰਾਹੀਂ ਵੀ ਕਰ ਸਕਦੇ ਨੇ। ਨਿਵੇਸ਼ਕਾਂ ਨੂੰ ਆਪਣੇ ਪੈਨ ਨੰਬਰ ਦੀ ਵਰਤੋਂ ਕਰਕੇ ਲੌਗਇਨ ਕਰਨਾ ਹੋਵੇਗਾ, ਫਿਰ ਸੰਬੰਧਿਤ ਸਕੀਮ ਅਤੇ ਟ੍ਰਾਂਸਫਰ ਪ੍ਰਾਪਤਕਰਤਾ ਦੇ ਵੇਰਵੇ ਦਰਜ ਕਰਨੇ ਚਾਹੀਦੇ ਨੇ ਤੇ ਸਾਰੇ ਯੂਨਿਟ ਧਾਰਕਾਂ ਤੋਂ ਸਹਿਮਤੀ ਇੱਕ ਵਾਰੀ ਪਾਸਵਰਡ ਯਾਨੀ ਕਿ O T P ਰਾਹੀਂ ਪ੍ਰਾਪਤ ਕੀਤੀ ਜਾਵੇਗੀ ਅਤੇ ਪ੍ਰਕਿਰਿਆ ਪਹਿਲਾ ਇਨ ਤੇ ਪਹਿਲਾ ਆਊਟ ਦੇ ਆਧਾਰ ਤੇ ਪੂਰੀ ਕੀਤੀ ਜਾਵੇਗੀ।
ਹਾਲਾਂਕਿ ਇਸ ਸਹੂਲਤ ਦਾ ਲਾਭ ਲੈਣ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਤੇ ਟ੍ਰਾਂਸਫਰ ਕੀਤੀਆਂ ਜਾ ਰਹੀਆਂ ਇਕਾਈਆਂ ਕਿਸੇ ਵੀ ਲੌਕ ਇਨ, ਲੀਨ ਜਾਂ ਫ੍ਰੀਜ਼ ਦੇ ਅਧੀਨ ਨਹੀਂ ਹੋਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਟ੍ਰਾਂਸਫਰ ਕਰਨ ਵਾਲੇ ਅਤੇ ਪ੍ਰਾਪਤਕਰਤਾ ਦੋਵਾਂ ਕੋਲ ਇੱਕੋ Mutual Fund ਹਾਊਸ ਨਾਲ ਇੱਕ ਵੈਧ ਫੋਲੀਓ ਹੋਣਾ ਚਾਹੀਦਾ ਹੈ। ਜੇਕਰ ਟ੍ਰਾਂਸਫਰ ਪ੍ਰਾਪਤਕਰਤਾ ਕੋਲ ਪਹਿਲਾਂ ਤੋਂ ਹੀ ਫੋਲੀਓ ਨਹੀਂ ਹੈ, ਤਾਂ ਉਹਨਾਂ ਨੂੰ ਪਹਿਲਾਂ ਜ਼ੀਰੋ ਬੈਲੈਂਸ ਫੋਲੀਓ ਖੋਲ੍ਹਣਾ ਹੋਵੇਗਾ। ਦੋਵਾਂ ਧਿਰਾਂ ਦੀ K Y C ਤਸਦੀਕ ਵੀ ਜ਼ਰੂਰੀ ਹੈ। ਦੱਸ ਦਈਏ ਕਿ ਨਿਵੇਸ਼ਕ ਟ੍ਰਾਂਸਫਰ ਪੂਰਾ ਹੋਣ ਤੋਂ ਤੁਰੰਤ ਬਾਅਦ ਯੂਨਿਟਾਂ ਨੂੰ ਨਹੀਂ ਵੇਚ ਸਕਣਗੇ। ਸੇਬੀ ਨੇ ਦਸ ਦਿਨਾਂ ਦੀ ਜੋ ਹੈ ਕੂਲਿੰਗ ਆਫ ਪੀਰੀਅਡ ਸਥਾਪਿਤ ਕੀਤੀ ਗਈ ਹੈ। ਇਸ ਦੌਰਾਨ ਇਹਨਾਂ ਇਕਾਈਆਂ ਨੂੰ ਰਿਡੀਮ ਜਾਂ ਬਦਲਿਆ ਨਹੀਂ ਜਾ ਸਕਦਾ। ਇਹ ਕਦਮ ਕਿਸੇ ਵੀ ਜਲਦਬਾਜ਼ੀ ਵਾਲੇ ਲੈਣ ਦੇਣ ਜਾਂ ਫਿਰ ਸੰਭਾਵੀ ਦੁਰਵਰਤੋਂ ਨੂੰ ਰੋਕਣ ਲਈ ਚੁੱਕਿਆ ਗਿਆ ਹੈ। ਸੇਬੀ ਦਾ ਮੰਨਣਾ ਹੈ ਕਿ ਇਹ ਬਦਲਾਵ Mutual Fund ਉਦਯੋਗ ਵਿੱਚ ਨਿਵੇਸ਼ਕ ਅਨੁਕੂਲ ਸੁਧਾਰਾਂ ਵੱਲ ਇੱਕ ਹੋਰ ਵੱਡਾ ਕਦਮ ਹੈ, ਜੋ ਕਿ ਪਾਰਦਰਸ਼ਤਾ ਅਤੇ ਸਹੂਲਤ ਦੋਵਾਂ ਨੂੰ ਮਜ਼ਬੂਤ ਕਰਦਾ ਹੈ।